ਉੱਤੇ ਪ੍ਰੋਜੈਕਟ ਤਿਆਰ ਕੀਤਾ ਸੀਗਾ, ਤਾਂ ਸਿੱਖਿਆ ਵਿਭਾਗ ਪੰਜਾਬ ਵੱਲੋਂ ਅਸੀਂ ਪੰਜਾਹ ਹਜ਼ਾਰ ਅਧਿਆਪਕਾਂ ਨੂੰ ਸੁੰਦਰ ਲਿਖਾਈ ਦੇ ਸੰਬੰਧ ਦੇ ਵਿੱਚ ਟ੍ਰੇਨਿੰਗ ਸੈਮੀਨਾਰ ਲਗਾਇਆ ਸੀਗਾ ਔਰ ਉਹ ਲੈਕਚਰ ਸਾਡੇ YouTube ਤੇ ਪਏ ਆ। ਹੁਣ ਕੈਲੀਗ੍ਰਾਫੀ ਦਾ ਪ੍ਰੋਜੈਕਟ ਵੀ ਅਸੀਂ ਨਾਲ ਐਡ ਕੀਤਾ ਹੈ, ਬਾਹਰ ਐਗਜ਼ੀਬਿਸ਼ਨ ਲੱਗੀ ਹੋਈ ਹੈ, ਤਾਂ ਸਾਰਿਆਂ ਨੂੰ ਬੇਨਤੀ ਹੈ ਵੀ ਉਹ ਦੇਖ ਕੇ ਜਾਇਓ। ਤਾਂ ਪ੍ਰਬੰਧਕ ਸਾਹਿਬਾਨ ਨੇ ਬੇਨਤੀ ਕੀਤੀ ਸੀਗੀ ਵੀ ਤੁਸੀਂ ਤੁਹਾਨੂੰ ਥੋੜ੍ਹਾ ਜਿਹਾ ਸਮਾਂ ਹੈਗਾ, ਤਾਂ ਮੈਂ ਇੱਕ ਛੋਟਾ ਜਿਹਾ ਮੋਟੀਵੇਸ਼ਨਲ ਟੌਪਿਕ ਲੈ ਕੇ ਤੁਹਾਡੇ ਕੋਲੇ ਆਇਆ। ਇੱਕ ਸੀਕਰੇਟ ਆਫ ਫੋਰਗਿਵਿੰਗਨੈਸ ਮੇਰੇ ਟੌਪਿਕ ਦਾ ਨਾਂ ਹੈਗਾ। ਇਸ ਕਨਸੈਪਟ ਨੂੰ ਕਲੀਅਰ ਕਰਨ ਲਈ ਮੈਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਤੋਂ ਸ਼ੁਰੂਆਤ ਕਰੂੰਗਾ। ਕਹਿੰਦੇ ਪੁਰਾਣਾ ਸਮਾਂ ਸੀਗਾ, ਤਾਂ ਇੱਕ ਰਾਜਾ ਆਪਣੇ ਸ਼ਾਮ ਨੂੰ ਰੋਜ਼ ਪਿੱਛੇ ਟੈਰੇਸ ਦੇ ਉੱਤੇ ਖੜ੍ਹਦਾ ਸੀਗਾ ਜਾ ਕੇ, ਅਤੇ ਇਹ ਇਹ ਮਾਰਨਿੰਗ ਵੀ ਟੈਰੇਸ 'ਤੇ ਖੜ੍ਹਦਾ ਸੀ, ਈਵਨਿੰਗ ਵੀ ਖੜ੍ਹਦਾ ਸੀ। ਇੱਕ ਲੱਕੜਹਾਰਾ ਪਿੱਛੋਂ ਦੀ ਲੰਘਦਾ ਸੀ, ਉਹਨਾਂ ਦੀ ਆਪਸ ਦੇ ਵਿੱਚ ਕੋਈ ਇੰਟਰੈਕਸ਼ਨ ਨਹੀਂ ਸੀ ਹੁੰਦੀ। ਮਾਰਨਿੰਗ ਟਾਈਮ 'ਤੇ ਰਾਜੇ ਦੇ ਮਨ ਦੇ ਵਿੱਚ ਜਿਹੜੇ ਥੋਟ ਚੱਲਦੇ ਸੀ, ਉਹ ਸੋਚਦਾ ਸੀਗਾ ਵੀ ਕਿੰਨੀ ਮਿਹਨਤ ਕਰਦਾ ਇਹ ਲੱਕੜਹਾਰਾ। ਅਤੇ ਜਦੋਂ ਈਵਨਿੰਗ ਨੂੰ ਜਾਂਦਾ ਸੀ, ਲੱਕੜਹਾਰੇ ਦੇ ਮਨ ਦੇ ਵਿੱਚ ਵੀ ਉੱਦਾਂ ਪੋਜ਼ੀਟਿਵ ਥੋਟਸ ਹੁੰਦੇ ਸੀ ਉਹਦੇ ਪ੍ਰਤੀ। ਜਦੋਂ ਈਵਨਿੰਗ ਨੂੰ ਕਿਤੇ ਕਿਤੇ ਲੱਕੜਹਾਰਾ ਸ਼ਾਮ ਨੂੰ ਲੰਘਦਾ ਸੀਗਾ, ਤਾਂ ਰਾਜੇ ਦੇ ਮਨ ਦੇ ਵਿੱਚ ਬੜੇ ਨਫ਼ਰਤ ਭਰੇ ਵਿਚਾਰ ਚੱਲਦੇ ਸੀ ਉਸ ਲੱਕੜਹਾਰੇ ਦੇ ਲਈ। ਤਾਂ ਉਹ ਰਾਜੇ ਦਾ ਵਜ਼ੀਰ ਹੈ ਜਿਹੜਾ ਬੜਾ ਧਾਰਮਿਕ ਸੀ, ਉਹਨੇ ਵਜ਼ੀਰ ਨਾਲ ਗੱਲ ਕੀਤੀ, ਕਹਿੰਦਾ ਵੀ ਮੇਰੀ ਲੱਕੜਹਾਰੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਮੇਰੇ ਮੈਨੂੰ ਇਹਦੇ ਵੱਲ ਦੇਖ ਕੇ ਸ਼ਾਮ ਨੂੰ ਕਈ ਵਾਰੀ ਨਫ਼ਰਤ ਭਰੇ ਵਿਚਾਰ ਕਿਉਂ ਉੱਠਦੇ ਆ? ਤਾਂ ਉਹਦਾ ਵਜ਼ੀਰ ਧਾਰਮਿਕ ਸੀਗਾ, ਉਹ ਕਹਿੰਦਾ ਵੀ ਮੈਂ ਪਤਾ ਕਰਦਾ ਹਾਂ। ਉਹ ਲੱਕੜਹਾਰੇ ਕੋਲੇ ਜਾਂਦਾ ਆ, ਉਹਦੇ ਘਰੇ ਬੈਠਦਾ, ਕਹਿੰਦਾ ਉਹ ਪਿੱਛੇ ਕਮਰਾ ਬੰਦ ਕੀਤਾ, ਉਹਦੇ 'ਚ ਕੀ ਆ? ਕਹਿੰਦਾ ਉਹਦੇ ਵਿੱਚ ਮੈਂ ਜਦੋਂ ਜੰਗਲ 'ਚ ਲੱਕੜਾਂ ਕੱਟਣ ਲਈ ਜਾਂਦਾ, ਕਿਤੇ ਕਿਤੇ ਮੈਨੂੰ ਚੰਦਨ ਦੀ ਲੱਕੜ ਮਿਲ ਜਾਂਦੀ ਹੈ। ਤਾਂ ਕਹਿੰਦਾ ਉਹ ਚੰਦਨ ਦੀ ਲੱਕੜ ਤੂੰ ਵੇਚਦਾ ਕਿਉਂ ਨਹੀਂ? ਕਹਿੰਦਾ ਉਹ ਵਿਕਦੀ ਨਹੀਂ, ਜਦੋਂ ਇਸ ਦੇਸ਼ ਦਾ ਰਾਜਾ ਮਰੂਗਾ ਉਦੋਂ ਮੇਰੀ ਉਹ ਚੰਦਨ ਦੀ ਲੱਕੜ ਵਿਕ ਜਾਣੀ ਆ ਸਾਰੀ ਦੀ ਸਾਰੀ, ਅਤੇ ਫੇਰ ਮੈਨੂੰ ਕਾਫੀ ਪੈਸੇ ਮਿਲਦੇ ਆ। ਉਹ ਵਜ਼ੀਰ ਉਸੇ ਵੇਲੇ ਸਮਝ ਗਿਆ ਵੀ ਜਿਸ ਦਿਨ ਇਸ ਇਹਦੇ ਕੋਲੇ ਚ ਲੱਕੜਹਾਰੇ ਕੋਲੇ ਚੰਦਨ ਦੀ ਲੱਕੜ ਹੁੰਦੀ ਆ, ਜਦੋਂ ਉਹ ਰਾਜੇ ਨੂੰ ਦੇਖਦਾ ਤਾਂ ਇਹਦੇ ਮਨ 'ਚ ਥੋਟ ਚੱਲਦੇ ਆ ਵੀ ਜਿੱਦਣ ਇਹ ਰਾਜਾ ਮਰਿਆ ਮੇਰੀ ਇਸ ਲੱਕੜ ਦਾ ਮੁੱਲ ਪਊਗਾ। ਕਹਿਣ ਦਾ ਮਤਲਬ ਭਾਵੇਂ ਡਾਇਰੈਕਟ ਇੰਟਰੈਕਸ਼ਨ ਨਹੀਂ ਹੁੰਦੀ, ਪਰ ਅਸੀਂ ਪਰ ਅਸੀਂ ਸਾਰੇ ਆਪਸ ਦੇ ਵਿੱਚ ਜੁੜੇ ਹੋਏ ਹਾਂ, ਜਿਹਦੇ ਕਰਕੇ ਉਹਦੇ ਮਨ 'ਚ ਨੈਗੇਟਿਵ ਥੋਟਸ ਚੱਲਦੇ ਸੀ। ਉਹ ਰਾਜੇ ਨੂੰ ਇਹ ਗੱਲ ਪਤਾ ਲੱਗ ਜਾਂਦੀ ਸੀਗੀ। ਉਹਨੇ ਕਿਹਾ ਵੀ ਅਸੀਂ ਰਾਜ ਮਹਿਲ ਦੇ ਵਿੱਚ ਇੱਕ ਕਮਰਾ ਬਣਾਉਣਾ ਆ ਅਤੇ ਇਹ ਲੱਕੜ ਤੂੰ ਸਾਰੀ ਵੇਚ ਦੇ। ਉਹਨੇ ਉਹ ਲੱਕੜ ਸਾਰੀ ਵੇਚਤੀ, ਫਿਰ ਭਵਿੱਖ 'ਚ ਇੱਦਾਂ ਨਹੀਂ ਹੋਇਆ। ਹੁਣ ਮੈਂ ਗੱਲ ਕਲੀਅਰ ਕਰਨ ਲੱਗਾ ਸੀਕਰੇਟ ਆਫ ਫੋਰਗਿਵਨੈਸ ਦੀ। ਤਾਂ ਅਸੀਂ ਸਾਰੇ ਆਪਸ ਦੇ ਵਿੱਚ ਜੁੜੇ ਹੋਏ ਹਾਂ। ਕਿਸੇ ਵੇਲੇ ਕੀ ਹੁੰਦਾ, ਸਾਡੇ ਅਸੀਂ ਜਿਹੜੀ ਵੀ ਗੱਲਬਾਤ ਇੰਟਰੈਕਸ਼ਨ ਇੱਕ ਦੂਜੇ ਦੇ ਨਾਲ ਕਰਦੇ ਹਾਂ, ਸਾਡੇ ਸਬਕੌਂਸ਼ੀਅਸ ਦੇ ਵਿੱਚ ਉਹ ਲਕੀਰਾਂ ਵੱਜ ਜਾਂਦੀਆਂ। ਜਿਵੇਂ ਦੋ ਪੇਪਰ ਪਏ ਹੋਏ ਆ, ਇੱਕ ਵਿੱਚ ਕਾਰਬਨ ਪਿਆ, ਅਸੀਂ ਉੱਤੋਂ ਕੋਈ ਗੱਲ ਕਰਦੇ ਹਾਂ ਤਾਂ ਉਹ ਕਾਰਬਨ ਦੇ ਰਾਹੀਂ ਸਬਕੌਂਸ਼ੀਅਸ ਦੇ ਉੱਤੇ ਪ੍ਰਿੰਟ ਬਣ ਜਾਂਦੇ ਆ। ਠੀਕ ਹੈ, ਸਾਡੇ ਘਰਾਂ ਦੇ ਵਿੱਚ ਕਿਤੇ ਨਾ ਕਿਤੇ ਕਲੇਸ਼ ਹੋ ਜਾਂਦੇ, ਹਸਬੈਂਡ ਵਾਈਫ ਦੇ ਵਿੱਚ ਝਗੜਾ ਹੋ ਜਾਂਦਾ, ਗੁੱਸੇ ਦੇ ਵਿੱਚ ਕੁਛ ਇੱਦਾਂ ਦੀਆਂ ਗੱਲਾਂ ਕਹਿ ਦਿੱਤੀਆਂ ਜਾਂਦੀਆਂ ਜਿਹੜੀ ਕਿ ਉਹ ਪ੍ਰਿੰਟ ਡੂੰਘੇ ਚਲੇ ਜਾਂਦੇ ਆ ਔਰ ਬਹੁਤ ਲੜਾਈ ਵੱਧ ਜਾਂਦੀ ਹੈ।
ਤੁਹਾਨੂੰ ਇੱਕ ਸੀਕ੍ਰੇਟ ਸ਼ੇਅਰ ਕਰਨ ਲੱਗਾ ਵੀ ਉਹ ਸਬਕੌਂਸ਼ੀਅਸ ਮਾਈਂਡ ਦੇ ਵਿੱਚੋਂ ਲਕੀਰਾਂ ਕਿਵੇਂ ਹਟਾਈਆਂ ਜਾ ਸਕਦੀਆਂ ਆ। ਕੀ ਕਰੋ, ਮੰਨ ਲਓ ਸਾਡਾ ਕੋਈ ਵੀ ਦੋਸਤ ਆ, ਡਿਸਟੈਂਸ ਮੈਟਰ ਨਹੀਂ ਕਰਦਾ, ਭਾਵੇਂ ਉਹ ਅਮਰੀਕਾ ਬੈਠਾ ਹੋਇਆ, ਭਾਵੇਂ ਉਹ ਕੈਨੇਡਾ ਬੈਠਾ ਹੋਇਆ, ਸਾਡੀ ਕਿਤੇ ਅਣਬਣ ਹੋ ਗਈ ਉਹਦੇ ਨਾਲ ਜਾਂ ਸਾਡੇ ਮੁਖ ਚੋਂ ਇਹੋ ਜਿਹੇ ਸ਼ਬਦ ਆ ਜਿਹੜੇ ਨਿਕਲ ਗਏ ਉਹਦੇ ਪ੍ਰਤੀ, ਜਿਹੜੇ ਉਹਦੇ ਅੰਤਰਮਨ ਤੇ ਚਲੇ ਗਏ, ਛਪ ਗਏ। ਉਹਨੂੰ ਕਲੀਅਰ ਕਰਨ ਦੇ ਲਈ ਪੰਜ ਸਾਲ, ਦਸ ਸਾਲ ਵੀ ਲੱਗ ਸਕਦੇ ਆ, ਪਰ ਜੇਕਰ ਅਸੀਂ ਉਹਨੂੰ ਜਲਦੀ ਕਲੀਅਰ ਕਰਨਾ ਚਾਹੁੰਦੇ ਹਾਂ ਤਾਂ ਰਾਤ ਨੂੰ ਇੱਕ ਕੰਮ ਕਰਾਂਗੇ, ਅਸੀਂ ਅੱਖਾਂ ਬੰਦ ਕਰਕੇ ਆਪਣੇ ਉਸ ਮਿੱਤਰ ਦਾ, ਆਪਣੇ ਹਸਬੈਂਡ ਦਾ, ਵਾਈਫ ਦਾ ਜਾਂ ਫਰੈਂਡ ਦਾ ਚਿਹਰਾ ਸਾਹਮਣੇ ਲਿਆਵਾਂਗੇ। ਸੇ ਅਸੀਂ ਕੀ ਕਵਾਂਗੇ? I am sorry, ਮੈਂ ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ, ਗੋਡ ਬਲੈਸ you. ਦੋ ਸ਼ਬਦ ਪੰਜਾਬੀ ਚ, ਇੰਗਲਿਸ਼ ਜਾਂ ਹਿੰਦੀ ਚ, ਜਿਸ ਵੀ ਭਾਸ਼ਾ ਚ ਅਸੀਂ ਜ਼ਿਆਦਾ ਕਰਦੇ ਇੰਟਰੈਕਟ। ਤਾਂ ਜਦੋਂ ਇਹ ਸ਼ਬਦ ਅਸੀਂ ਇੱਕ ਘੰਟੇ ਤੱਕ ਇਸ ਤਰ੍ਹਾਂ ਰੋਜ਼ ਕਵਾਂਗੇ, ਚਾਕ ਬੋਰਡ ਸਾਰਿਆਂ ਨੇ ਦੇਖਿਆ ਹੋਣਾ, ਜਿਵੇਂ ਚਾਕ ਦੇ ਉੱਤੇ ਲਕੀਰ ਅਸੀਂ ਚੌਕ ਫੇਰ ਦਿੰਦੇ ਹਾਂ ਤਾਂ ਲਕੀਰ ਵੱਜ ਜਾਂਦੀ ਹੈ, ਪਰ ਉਹ ਜਦੋਂ ਤੁਸੀਂ ਆਪਣੇ ਉਸ ਮਿੱਤਰ ਨੂੰ, ਸੱਜਣ ਨੂੰ ਆਪਣੇ ਧਿਆਨ ਖੇਤਰ ਦੇ ਵਿੱਚ ਲੈ ਕੇ ਆਵਾਂਗੇ, ਜਦੋਂ ਅਸੀਂ ਸਾਹਮਣੇ ਨਹੀਂ, ਸਿਰਫ ਧਿਆਨ ਦੇ ਵਿੱਚ ਹੀ ਲਿਆ ਕੇ ਜਦੋਂ ਅਸੀਂ ਉਹਨੂੰ ਕਵਾਂਗੇ "I am sorry", it means ਅਸੀਂ ਉਹ ਡਸਟਰ ਫੇਰ ਰਹੇ ਹਾਂ, ਉਹ ਡਸਟਰ ਫਿਰ ਜੂਗਾ। ਔਰ ਤੁਸੀਂ ਯਕੀਨ ਮੰਨੋ, ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਉਹ ਤੁਹਾਡੇ ਜਿਹੜੇ ਰਿਲੇਸ਼ਨ ਆ ਬਿਲਕੁਲ ਨਾਰਮਲ ਹੋ ਜਾਣਗੇ। ਪਰ ਅਸੀਂ ਦਿਲ ਤੋਂ ਆ ਜਿਹੜਾ ਉਹ ਮਾਫੀ ਮੰਗਾਂਗੇ, ਸ਼ਮਾ ਦਾ ਡਸਟਰ ਫੇਰ ਦਵਾਂਗੇ। ਸੋ ਇਹ ਸੀਗਾ ਜੀ ਸ਼ਮਾ ਦਾ ਡਸਟਰ, ਸੀਕ੍ਰੇਟ ਆਫ ਫੋਰਗਿਵਨੈਸ। ਤਾਂ ਮੈਂ ਪ੍ਰਬੰਧਕ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸੁਸਾਇਟੀ ਦੀ ਕਰੀਮ ਦੇ ਸਾਹਮਣੇ ਮੈਨੂੰ ਵਿਚਾਰ ਰੱਖਣ ਦਾ ਮੌਕਾ ਦਿੱਤਾ। ਤਾਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। Thank you ਜੀ।